ਇਹ ਬੜੀ ਦੇਰ ਦੀ ਇਹ ਮੇਰੀ ਇੱਛਾ ਸੀ ਜੀ ਵੀ ਗਿੱਦੜਵਾ ਸ਼ਹਿਰ ਨੂੰ ਪਲਾਸਟਿਕ ਫ੍ਰੀ ਕਰੀਏ ਇਹ ਇੱਕ ਤਰ੍ਹਾਂ ਦਾ ਫੁਰਨਾ ਤਾਂ ਆਇਆ ਕਿਉਂਕਿ ਜਦੋਂ ਅਸੀਂ ਪਿੱਛੇ ਦੇ ਸੀਵਰੇਜ ਸਾਫ਼ ਕਰਾਇਆ ਨਾ ਜੀ 80% ਸੀਵਰੇਜ ਕੱਲੇ ਪਲਾਸਟਿਕ ਨਾਲ ਚੁੱਕ ਹੋਇਆ ਵਾਸਤੇ 80% ਸੀਵਰੇਜ ਤੇ ਜਿੰਨਾ ਚਿਰ ਆਪਾਂ ਪਲਾਸਟਿਕ ਦਾ ਇੰਤਜ਼ਾਮ ਨਹੀਂ ਕਰਦੇ ਲੱਖਾਂ ਰੁਪਏ ਸੀਵਰੇਜ ਤੇ ਆਪਾਂ ਲਾ ਦਨੇ ਆ ਸਾਫ਼ ਕਰਾਉਣ ਤੇ ਕਿੰਨੇ ਬੰਦੇ ਵਿੱਚ ਰਹਿ ਜਾਂਦੇ ਆ ਕਈ ਵਾਰ ਉਹਨਾਂ ਚ ਅੱਗੇ ਦੀ ਅੱਗੇ ਆਪਾਂ ਚੱਲੀ ਜਾਂਦੇ ਆ ਉਹਦੀ ਜੜ ਨਹੀਂ ਫੜਦੇ ਵੀ ਕਾਰਨ ਕੀ ਆ ਸੋ ਅਸੀਂ ਇੱਕ ਤਰ੍ਹਾਂ ਦੀ ਇਹ ਜੜ ਫੜੀ ਆ ਇਹਦੇ ਦੋ ਆਪਣਾ ਫਾਇਦੇ ਆ ਜੀ ਇੱਕ ਤਾਂ ਜਿਹੜਾ ਜਦੋਂ ਇਹਨੂੰ ਪਲਾਸਟਿਕ ਆ ਜਿਹੜਾ ਇਹ ਕਦੇ ਵੀ ਬੈਲਟ ਨਹੀਂ ਹੁੰਦਾ ਕਦੇ ਖਰਾਬ ਨਹੀਂ ਹੁੰਦਾ ਇਹ ਐਂ ਪਿਆਰਿਆਂ ਦਾ ਉਮਰਾਂ ਦੀ ਉਮਰਾਂ ਟੱਪ ਜਾਂਦੀਆਂ ਜੀ ਇਹ ਇਹ ਨਹੀਂ ਗੱਲ ਤਾਂ ਕਿਟ ਇਜ਼ ਵੈਰੀ ਟੈਂਜਰਸ ਫਾਰ ਲਾਈਫ ਚ ਇਹ ਕੋਈ ਇਹਦਾ ਤਰੀਕਾ ਵੀ ਇਹਨੂੰ ਅੱਗ ਲਾ ਕੇ ਮਚਾਉਣਾ ਪੈਂਦਾ ਦੱਸਦਾ ਮੈਂ ਕਿਦਾਂ ਸੋ Konzepth ਕੀ ਲੈ ਕੇ ਆਏ ਕਿਹੜਾ ਲਫਾਫਾ ਲੈ ਕੇ ਆਏ ਇਹ ਕਿਵੇਂ ਯੂਜ਼ ਹੋਏ ਕੌਣ ਜਿਵੇਂ ਆਪਾਂ ਮੱਖੀ ਕਹਿ ਦਿੰਨੇ ਆ ਜੀ ਇਹ ਮੱਖੀ ਦਾ ਬਣਿਆ ਹੋਇਆ ਲਫਾਫਾ ਤੇ ਇਸ ਢੰਗ ਨਾਲ ਤਿਆਰ ਕੀਤਾ ਵੀ ਇਹਦਾ ਲਾਈਫ ਟਾਈਮ ਦਾ ਜਿਹੜਾ ਸਪੈਨ ਆ ਇਹਦੇ ਲਾਈਫ ਦਾ 6 ਮਹੀਨਿਆਂ ਦੇ ਵਿੱਚ ਵਿੱਚ ਇਹਨੇ ਖਤਮ ਹੋ ਜਾਣਾ ਆਟੋਮੈਟਿਕਲੀ ਇਹਨੇ ਮਿੱਟੀ ਵਾ ਜਾਣਾ ਕਿੰਨੇ ਕਿ ਦੁਬਾਰਾ ਇਹ ਕਿਹਾ ਜਾਂ ਸਾਰੇ ਬੰਦ ਟੁੱਟੇ ਫਿਲਹਾਲ ਕੱਲਾ ਗਿੱਦੜਵਾ ਮੈਨੂੰ ਕਿ ਪੂਰੇ ਇਹ ਸਲਕੇ ਨੂੰ ਅਸੀਂ ਇਹ ਆ ਪ੍ਰੀਫਰੈਂਸ ਦਿੱਤੀ ਆ ਵੀ ਸਾਰੇ ਕਿ ਦਣਵੇ ਹਲਕੇ ਦੇ ਵਿੱਚ ਅਸੀਂ ਵੰਡਾਂਗੇ ਆ ਥਰੂ ਦੁਕਾਨਦਾਰ ਵੰਡਾਂਗੇ ਉਹਨਾਂ ਦਾ ਅਸੀਂ ਕੋਈ ਪ੍ਰੋਫਿਟ ਨਹੀਂ ਮਾਰਿਆ ਜਿਹੜੇ ਉਹ ਪਹਿਲਾਂ ਪੋਲੀਥਨ ਵੇਚਦੇ ਸੀ ਅਸੀਂ ਉਹਨਾਂ ਨੂੰ ਪੋਲੀਥਨ ਦੀ ਥਾਂ ਤੇ ਇਹ ਦੇਤਾ ਵੀ ਯਾਰ ਤੁਸੀਂ ਆਹ ਵੇਚੋ ਸਪੈਰ ਤੁਹਾਡੀ ਅੱਛੀ ਹੈ ਜਿਹੜੇ ਪੈਕਿੰਗ ਵਾਲਾ ਸਮਾਨ ਆਉਂਦਾ ਚਾਹੇ ਦੁੱਧ ਹੋ ਗਿਆ ਲੱਸੀ ਹੋ ਗਿਆ ਹੋਰ ਬ੍ਰਾਂਡਡ ਵੱਡੇ ਸਮਾਨ ਹੋਣੇ ਉਹ ਸਾਰੇ ਪਲਾਸਟਿਕ ਦੇ ਵਿੱਚ ਨੇ ਉਹ ਤਾਂ ਕਿਵੇਂ ਕਰਾਂਗੇ ਸਟਾਰਟ ਤਾਂ ਕਰੀਏ ਨਾ ਫਿਰ ਹੌਲੀ ਹੌਲੀ ਉਹਨਾਂ ਤੇ ਵੀ ਕੰਟਰੋਲ ਕਰ ਲਾਂਗੇ ਫਿਰ ਉਦਮਤਾ ਕਰੀਏ ਨਾ ਜਿਵੇਂ ਹੁਣ ਸਬਜ਼ੀਆਂ ਵਾਲੇ ਆ ਦੁਕਾਨਦਾਰ ਆ ਆਪਾਂ ਕੁਛ ਨਾ ਕੁਛ ਥੱਕਾ ਕੰਟਰੋਲ ਕਰੀਏ ਫਿਰ ਹੌਲੀ ਹੌਲੀ ਉਧਰੋਂ ਵੀ ਚੱਲ ਪਾਂਗੇ ਫਿਰ ਜੇ ਐਸ ਲੈਵਲ ਤੇ ਆਪਾਂ ਕਾਮਯਾਬ ਹੋ ਗਏ ਇਹ ਚੀਜ਼ ਕਰਨ ਦੇ ਵਿੱਚ ਫਿਰ ਆਪਾਂ ਗਵਰਨਮੈਂਟ ਨੂੰ ਵੀ 2 4 6 ਮਹੀਨੇ ਬਾਅਦ ਆਪਾਂ ਬੇਨਤੀ ਕਰ ਸਕਦੇ ਆਂ ਵੀ ਇਹ ਪਲਾਸਟਿਕ ਨੂੰ ਬਿਲਕੁਲ ਬੈਨ ਕਰਕੇ ਇਹ ਯੂਜ਼ ਕਰੋ ਕਿਉਂਕਿ ਇਹ ਵੀ ਬੜੇ ਸਟਰੋਂਗ ਆ ਕੋਈ ਐ ਤਹਿਣੀ ਵੀ ਦੁੱਧ ਪਾਤਾ ਤੇ ਫਟ ਜਾਣਗੇ ਹੌਲੀ ਹੌਲੀ ਚੱਲਾਂਗੇ ਕਿਉਂਕਿ ਇਹ ਅਸੀਂ ਪਹਿਲ ਕਦਮ ਨਹੀਂ ਕੀਤੀ ਹੈ ਜਿਆਦਾ ਜਿਹੜਾ ਉਡੀ ਗੱਲ ਨਾਲ ਮੈਂ 100% ਸਹਿਮਤ ਆ ਪਰ ਜਿਹੜੇ ਉਸ ਟਾਈਪ ਦੀ ਚੀਜ਼ ਆ ਨਾ ਜੀ ਉਹ ਰੀਸਾਈਕਲ ਹੋ ਜਾਂਦੀ ਹੈ ਇਹ ਰੀਸਾਈਕਲ ਨਹੀਂ ਹੁੰਦੇ ਜਿਹੜੇ ਆਪਣੇ ਪੋਲੀਥਨ ਵਾਲੇ ਆ ਇੱਕ ਤਰ੍ਹਾਂ ਦੇ ਫੇਰ ਹੋ ਜਾਂਦਾ ਰੀਸਾਈਕਲ ਕਿਉਂਕਿ ਉਹ ਵੀ ਆਪਣਾ ਸੀਵਰੇਜ ਆਉਣ ਦਾ ਕਾਰਨ ਤਾਂ ਵੱਡਾ ਬਣ ਬਹੁਤ ਵੱਡੇ ਬੰਦੇ ਆ ਜੀ ਬਹੁਤ ਵੱਡਾ ਬੰਦੇ ਆ ਮੈਂ ਥੋੜੀ ਗੱਲ ਨਾਲ 100% ਸਹਿਮਤ ਆ ਪਰ ਐ ਨਾ ਜੀ ਉਸ ਨਾਲ ਕੁਛ ਤਾਂ ਫਿਰ ਆਪਾਂ ਜੇ ਹੁਣ ਸਾਰੀਆਂ ਗੱਲਾਂ ਸੋਚ ਕੇ ਆਪਾਂ ਕੁਝ ਕਰਾਂਗੇ ਹੀ ਨਾ ਫਿਰ ਤਾਂ ਆਪਾਂ ਬੈਠੇ ਹੀ ਆ ਜੀ ਉਵੇਂ ਕੋਈ ਨਾ ਕੋਈ ਪਹਿਲ ਕਦਮੀ ਤਾਂ ਕਰੀਏ ਨਾ ਫਿਰ ਹੌਲੀ ਹੌਲੀ ਉਧਰੋਂ ਵੀ ਚੱਲ ਪਾਗੇ ਵੀ ਭਾਈ ਇਹ ਬੰਦ ਕਰੋ ਆ ਬਕਸਰ ਤਰ੍ਹਾਂ ਦਾ ਪੋਲੀਥੀਨ ਆ ਨਾ ਜਿਹੜਾ ਸਭ ਤੋਂ ਵੱਡਾ ਗੰਦਗੀ ਦਾ ਕਾਰਨ ਉਹ ਪੋਲੀਥੀਨ ਦਾ ਉਹ ਬੈਗ ਹੁੰਦਾ ਸਾਨੂੰ ਸ਼ੁਰੂਆਤ ਅਸੀਂ ਕੀਤੀ ਹੈ ਜਿਹੜੇ ਸਿੰਗਲ ਯੂਜ਼ ਪੋਲੀਥੀਨ ਨੂੰ ਬੈਨ ਕਰਕੇ ਉਹਦੀ ਥਾਂ ਤੇ ਬਾਇਓ ਡਿਗਰੇਡੇਬਲ ਪਲਾਸਟਿਕ ਹੈ ਬਹੁਤ ਲੋਕਾਂ ਦਾ ਸਵਾਲ ਹੁੰਦਾ ਜੀ ਕਿ ਪੋਲੀਥੀਨ ਤਾਂ ਹੋਰ ਤਰ੍ਹਾਂ ਚ ਵੀ ਆਉਂਦੇ ਪਲਾਸਟਿਕ ਵੀ ਆਉਂਦੇ ਵੱਡੀਆਂ ਵੱਡੀਆਂ ਕੰਪਨੀਆਂ ਦੇ ਪੈਕਿੰਗ ਆਉਂਦੀ ਆ ਚਿਪਸ ਦੇ ਬੈਗ ਆਉਂਦੇ ਆ ਲੇਕਿਨ ਉਹ ਨਾਲ ਕੋਈ ਨਹੀਂ ਸਿੱਟਦਾ ਨਹੀਂ ਕਿਉਂਕਿ ਉਹ 900 ਰੁਪਏ ਪਰ ਕਿਲੋ ਚ ਰੀਸਾਈਕਲ ਹੋ ਜਾਂਦਾ ਜਿਹੜੇ ਪਾਣੀ ਦੀਆਂ ਬੋਤਲਾਂ ਪੈਕ ਹੋ ਕੇ ਆਉਂਦੀਆਂ ਤੁਹਾਨੂੰ ਡਿੱਕੇ ਕਿਉਂ ਨਹੀਂ ਮਿਲਦੇ ਚੌਕੀ ਉਹ ਬਹੁਤ ਮਹਿੰਗੇ ਰੇਟ ਤੇ ਕੰਪਨੀਆਂ ਬਾਇਬੈਕ ਕਰਦੇ ਇਹ ਕੋਈ ਬਾਇਬੈਕ ਨਹੀਂ ਕਰਦਾ ਡਿੱਗਿਆ ਰਹਿ ਜਾਂਦਾ ਤਾਂ ਸ਼ੁਰੂਆਤ ਹੈ ਨਵੇਂ ਤਰ੍ਹਾਂ ਦੇ ਸਿੰਗਲ ਯੂਜ਼ ਪੋਲੀਥੀਨ ਨੂੰ ਬੈਨ ਕਰਕੇ ਨਵੇਂ ਤਰ੍ਹਾਂ ਦੇ ਬੈਗਸ ਲਿਆਂਦੇ ਆ ਵਿਦਿੰਚ 6 ਮਨਸ 6 ਮਹੀਨੇ ਬਾਅਦੇ ਆਪੇ ਇਹਦੀ ਬੁੰਤਰ ਖਰਾਬ ਹੋ ਕੇ ਮਿੱਟੀ ਵਿੱਚ ਡਲ ਜਾਂਦਾ ਮੱਕੀ ਦਾ ਬਣਿਆ ਹੋਇਆ ਜੀ ਆਰਗੈਨਿਕ ਮਟੀਰੀਅਲ ਹੈ ਦਿੱਲੀ ਦੀ ਕੰਪਨੀ ਹੈ ਗੁਜਰਾਤ ਦੀ ਕੰਪਨੀ ਹਿਮਾਚਲ ਦੀ ਕੰਪਨੀ ਉਹ ਸਾਡੇ ਇੱਥੇ ਜਿਹੜੇ ਸੈਲਰਸ ਨੇ ਉਹਨਾਂ ਨੂੰ ਛੱਦਾ ਵੇਚ ਰਹੇ ਤਾ ਉਹਨਾਂ ਨਾਲ ਸੰਪਰਕ ਕਰਾਇਆ ਤੇ ਉਹ ਵੇਚਣ ਲੱਗਿਆ ਲੋਕਾਂ ਨੂੰ ਕੀ ਅਪੀਲ ਕੀਤੀ ਕਿ ਕਿੰਨਾ ਟਾਈਮ ਫਲੈਕਸਿਬਿਲਿਟੀ ਦਿਓਗੇ ਉਸ ਤੋਂ ਬਾਅਦ ਪਿਛਲੇ ਸੁਰਤੀ ਪਿਛਲੇ 3 ਮਹੀਨਿਆਂ ਤੋਂ ਮੈਂ ਦੱਸ ਰਿਹਾ ਕਿ ਜੇ ਸਟਾਕ ਨਾ ਕਰੋ ਆਪਾਂ ਇਹ ਲਿਆਉਣ ਲੱਗੇ ਸਾਡਾ ਸਾਥ ਦਿਓ ਲੇਕਿਨ ਹਜੇ ਵੀ ਕਈਆਂ ਕੋਲ ਸਟਾਕ ਆ ਤਾਂ ਆਪਾਂ 1 ਮਹੀਨਾ ਹੋਰ ਰੱਖਿਆ ਕਿ ਲਗਭਗ 23-24 ਦਿਨ ਅੱਜ 7 ਤਰੀਕ ਹੈ 1 ਅਕਤੂਬਰ ਤੋਂ ਬਾਅਦ ਪੂਰਨ ਤੌਰ ਤੇ ਜਿਹੜਾ ਸਕੰਦਰ ਸਰਕਾਰ ਨੇ ਕਾਨੂੰਨ ਲਾਇਆ ਸਿੰਗਲ ਯੂਸ ਪਲਾਸਟਿਕ ਬੈਨ ਕਰਨਾ ਉਹਨੂੰ ਆਪਾਂ ਪੂਰਨ ਤੌਰ ਤੇ ਬੰਦ ਕਰਾਂਗੇ 1 ਅਕਤੂਬਰ ਤੋਂ ਬਾਅਦ ਸਿਰਫ ਬਾਇਓ ਡਿਗਰੇਡੇਬਲ ਪਲਾਸਟਿਕ ਹੀ ਵੇਚੀਏ ਸ਼ਹਿਰ ਜੇ ਕਾਮਯਾਬ ਹੁੰਦਾ ਪਿੰਡਾਂ ਤੇ ਲੱਗੇ ਜਾਓ ਮੈਂ ਤਾਂ ਉਮੀਦ ਕਰਦਾ ਜੀ ਜੇ ਸ਼ਹਿਰ ਚ ਕਾਮਯਾਬ ਹੁੰਦਾ ਸਾਰੇ ਪਿੰਡਾਂ ਦੇ ਸਰਪੰਚੇ ਇੱਥੇ ਬੁਲਾਏ ਸੀ ਕਿ ਉਹਨਾਂ ਨੂੰ ਮਾਡਲ ਵਿਖਾ ਸਕੀਏ ਵੀ ਤੁਸੀਂ ਵੇਖੋ ਇਸ ਤਰ੍ਹਾਂ ਦੇ ਅਸੀਂ ਸ਼ਹਿਰ ਚ ਕਰ ਲੱਗੇ ਜੇ ਤੁਸੀਂ ਚਾਹੋ ਨਿਓ ਪਿੰਡਾਂ ਚ ਕਰਨਾ ਪਿੰਡ ਛੋਟਾ ਹੁੰਦਾ ਸ਼ਹਿਰ ਵੱਡਾ ਪਿੰਡਾਂ ਦੇ ਸਰਪੰਚ ਤੇ ਮੈਂਬਰ ਚਾਹਵੇਂ ਪਿੰਡਾਂ ਦੇ ਲੋਕ ਚੋਣ ਇੱਥੋਂ ਜਿਹੜੇ ਵੇਚੀ ਜਾਂਦੇ ਉਹਨਾਂ ਤੋਂ ਲੈ ਕੇ ਜਾਂਦੇ ਪਿੰਡ ਨੂੰ ਵੀ ਪਲਾਸਟਿਕ ਮੁਕਤ ਬਣਾਉਂਦੇ ਇਹਨਾਂ ਤੇ ਕੰਮ ਜਾਂਦੇ ਜਸ ਤੋਂ ਪਹਿਲਾਂ ਕਿਹਦੇ ਸਰ ਇੰਦੋਰ ਇਹੋ ਜਿਹਾ ਸ਼ਹਿਰ ਹੈ ਹਿੰਦੁਸਤਾਨ ਜਿਹੜਾ ਕੰਪਲੀਟਲੀ ਪੋਲੀਥੀਨ ਪਲਾਸਟਿਕ ਮੁਕਤ ਹੈ ਉਸ ਤੋਂ ਬਾਅਦ ਕੋਈ ਵੀ ਸ਼ਹਿਰ ਹਿੰਦੁਸਤਾਨ ਚ ਕਾਮਯਾਬੀ ਹੋਇਆ ਮੇਰਾ ਬਹੁਤ ਐਂਬੀਸ਼ਸ ਪ੍ਰੋਜੈਕਟ ਆ ਵੱਡਾ ਟੀਚਾ ਇੰਦੋਰ ਤੋਂ ਬਾਅਦ ਦੂਜਾ ਸ਼ਹਿਰ ਜੇ ਕੋਈ ਹੋਵੇ ਭਾਵੇਂ ਸਾਡਾ ਸ਼ਹਿਰ ਛੋਟਾ ਜਿਹਾ ਗਿੱਦੜਵਾ ਹੋਵੇ ਹਿੰਦੁਸਤਾਨ ਅੰਦਰ ਪੰਜਾਬ ਅੱਗੇ ਆਵੇ ਦੇਖੋ ਕਿੰਨਾ ਕੰਮ ਆਇਆ ਸੀ ਕਿਵੇਂ ਬੰਦਾਂ ਥੋੜਾ ਪ੍ਰਯਾਸ ਦੱਸੂਗੀ ਦੱਸਾ ਮੱਕੀ ਨੂੰ ਇਹ ਡਿਜ਼ੋਲ ਕਰਦੇ ਮੱਕੀ ਦੇ ਨਿੱਕੇ ਨਿੱਕੇ ਤਣਕੇ ਬਣਾ ਲੈਂਦੇ ਆ ਕੈਮੀਕਲ ਪਾ ਕੇ ਉਹਸ కెమికਲ ਦੇ ਨਾਲ ਮੱਕੀ ਆਪੇ 6 ਮਹੀਨਾ ਤੱਕ ਬਰਕਰਾਰ ਰਹਿੰਦੀ ਉਹ ਤੋਂ ਬਾਅਦ ਉਹ ਮੱਕੀ ਡਿਜ਼ੋਲਵ ਹੋਣ ਲੱਗ ਜਾਂਦੀ ਹੈ ਐਡੇ ਐਡੇ ਤਾਣੇ ਸੀ ਉਹ ਮਸ਼ੀਨ ਜਾਂਦੇ ਸੀ ਉਹ ਪਲਾਸਟਿਕ 'ਚ ਗਰਮ ਹੋ ਕੇ ਲਿਫਾਫੇ ਬੰਦੇ ਹੁੰਦੇ ਸੀ ਚਾਹੇ ਜਿਹੜਾ ਮਰਜੀ ਸਾਈਜ਼ ਬਣਾ ਲਓ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਆ ਤੇ ਇੰਸਟਾ ਫੇਸਬੁੱਕ ਪੇजेस ਤੇ ਉੱਤੇ ਸਾਰਾ ਪ੍ਰੋਸੈਸ ਦਿਖਾਉਂਦੇ ਕਿਵੇਂ ਬਣਦਾ ਤੇ ਬੇਸਿਕਲੀ ਮੱਕੀ ਤੋਂ ਆ ਪੁੱਛ ਵਿੱਚ ਕਾਟਨ ਪਈ ਆ ਤੇ ਪੁੱਛ ਵਿੱਚ ਪਲਾਸਟਿਕ ਆਪਣਾ కెమికਲ ਪੇਪਰ ਪ੍ਰੋਜੈਕਟ ਸਭ ਨੂੰ ਲੱਗਾ ਆਪਣੀ ਖਸਾਲ ਲੱਗੀ ਜਿਵੇਂ ਤਾਂ ਇਦਾਂ ਕੁਝ ਹੋ ਰਿਹਾ ਲੱਗਦਾ ਬਹੁਤ ਵੱਡਾ ਪ੍ਰੋਜੈਕਟ ਹੈ ਇਹਨੂੰ ਕਾਮਯਾਬ ਕਰਨ ਲਈ ਪੂਰੇ ਪੰਜਾਬ ਦੀ ਸਹਿਲ ਚਾਹੀਦੀ ਹੈ ਇਸ ਕਰਕੇ ਫੈਕਟਰੀਆਂ ਕੇਵਲ ਉੱਥੇ ਵੱਡੀਆਂ ਲਾਈਆਂ ਜੇ ਕਾਮਯਾਬ ਹੁੰਦਾ ਤਾਂ ਪੰਜਾਬ ਸਰਕਾਰ ਕੰਸੈਸ਼ਨ ਦਵੇ ਤਾਂ ਇੱਥੇ ਵੀ ਕੋਈ ਲਾਲਵੇ ਤੇ ਮੱਕੀ ਵਾਦੂ ਵਿਚਨੀ ਪਈ ਚੰਗਾ ਆਪਸ਼ਨ